ਰਾਜਪੁਰਾ ਦੇ ਪਿੰਡ ਸੋਰੂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਘਰ ਦੇ ਵਿੱਚ ਵੜ ਕੇ ਲੋਕਾਂ ਨੇ ਕੁੱਟਮਾਰ ਕੀਤੀ ਹੈ। ਰੋਂਦਾ ਹੋਇਆ ਪੁਲਿਸ ਕਾਂਸਟੇਬਲ ਆਇਆ ਮੀਡੀਆ ਸਾਹਮਣੇ ਕਿਹਾ ਮਾਰਨ ਵਾਲਿਆਂ ਨੇ ਮੇਰੀ ਦੋਨੋਂ ਨੂੰਹਾਂ ਜੋ ਕਿ ਪ੍ਰੈਗਨੈਂਟ ਨੇ ਉਹਨਾਂ ਤੇ ਲੱਤਾਂ ਮਾਰੀਆਂ ਅਤੇ ਮੇਰੇ ਛੋਟੇ بیٹے 17 ਸਾਲ ਦੇ ਨੂੰ ਮਾਰ-ਮਾਰ ਕੇ ਕਾਇਲ ਕੀਤਾ ਹੈ। ਉਹਨਾਂ ਵੱਲ ਕਿਹਾ ਗਿਆ ਕਿ ਮੇਰਾ ਵਿਭਾਗ ਵੀ ਮੇਰੀ ਮਦਦ ਨਹੀਂ ਕਰ ਰਿਹਾ। ਤੇ ਮੈਂ ਪੁਲਿਸ ਚੋਹਣ ਦੇ ਬਾਵਜੂਦ ਵੀ ਦਰਦ ਦਰਦੀ ਠੋਕਰਾ ਖਾ ਰਿਹਾ ਹਾਂ ਤੇ ਡਾਕਟਰ ਨੇ ਵੀ ਤੇ ਵੀ ਉਹਨਾਂ ਨੇ ਦੋਸ਼ ਲਾਇਆ ਕਿ ਡਾਕਟਰਾਂ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਉਹ ਮੇਰੇ ਬੱਚਿਆਂ ਦਾ ਇਲਾਜ ਨਾ ਕਰ ਸਕਣ ਮੈਂ ਅੱਜ ਕੱਲ੍ਹ ਨੂੰ ਸੀਜੀਪੀ ਰਾਜਪਾਲ ਲੱਗਿਆ ਕਿ ਮਾਮਲਾ ਕੀ ਹੈ ਜੀ ਮਾਮਲਾ ਕੀ ਹੈ ਜੀ ਮੇਰੇ ਨਾਲ ਘਰਦਿਆਂ ਨੇ ਮੈਨੂੰ ਕੂੜ ਦਿੱਤਾ ਸਾਡੇ ਘਰ ਕੋਲ ਸੀ ਕਹਿੰਦੇ ਸੀ ਇੱਥੇ ਆਣ ਕੇ ਕੁਝ ਪ੍ਰੋਜੈਕਟ ਕੁਝ ਰੰਧਿਆਂ ਥਾਬੀ ਦੂਰ ਵੀ ਦੇ ਕਹਿੰਦੇ ਇਹਨਾਂ ਨੇ ਸਾਰਿਆਂ ਨੇ 10 15 ਜਣਾਂ ਨੇ ਆਣ ਕੇ ਕਰੀਂਦਰਾ ਹਾਲਾ ਕਰ ਮੈਂ ਅਨੁਪਤ ਵੀ ਜਦੋਂ ਘਰਿਆਂ ਦੇ ਇੰਨਾ ਆਜੇ ਫੋਨ ਮੈਂ ਚੱਕ ਕੇ ਜਦੋਂ ਦੇਖਿਆ ਉੱਤੇ ਇੱਕ ਮੇਰਾ ਛੋਟਾ ਮੁੰਡਾ ਨਜੀਬ ਨਵਜੀਤ ਉਹਦੇ ਥੱਲੇ ਜਿਹੜਾ ਨੇ ਤਰਸੀਮ ਸਿੰਘ ਸਾਨਾ ਉਪਰੇਂਡਿੰਗ ਇਹ ਡੀਆਈਜੀ ਦੱਤਰ ਟਿਆਲਾ ਰੇਂਜ ਬਾਰਡਰ ਗਾਰਡ ਲੱਗਿਆ ਹੋਇਆ ਜਿਹਨੇ ਮੇਰੇ ਮੁੰਡੇ ਨੂੰ ਬੜੀ ਪੂਰੀ ਤਰ੍ਹਾਂ ਅੰਦਰੋਂ ਕੱਢ ਕੇ ਮੇਰੇ ਘਰ ਦੀ ਨੇ ਅੰਦਰ ਬੰਦ ਕਰਤਾ ਜੀ ਮੁੰਡਾ ਬਿਮਾਰ ਹੈ ਉਹਨਾਂ ਉਹਨੂੰ ਕੁੰਡਾ ਖੋਲ ਕੇ ਅੰਦਰੋਂ ਕੱਢ ਕੇ ਬਾਹਰ ਐਦਾਂ ਪੂਰੀ ਤਰ੍ਹਾਂ ਮਾਰ ਰਿਆ ਉਹ ਤੁਹਾਨੂੰ ਕੋਟੇ ਚ ਮੈਂ ਦੇਤੀ ਵੀਡੀਓ ਬਿਓ ਦੇ ਕੀ ਹਾਲ ਕਿਦਾਂ ਦੋਏ ਮੇਰੀ ਨੋਆ ਉਹਨਾਂ ਪ੍ਰੈਗਨੈਂਟ ਸੀ ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ ਵਿੱਚ ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦੇ ਆਏ ਹੋਏ ਸੀ ਉਹਨਾਂ ਦੇ ਸਿਰਫ ਇੱਕ ਤੌਤਾ ਬੱਜੀਆ ਉਹਨਾਂ ਦੇ ਉਹ 11 ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਆ ਬਰਾੜਾ ਹਾਲ ਹੈ ਬੁਆ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ ਕਿਦਾਂ ਹੁਣ ਕੰਡੀਸ਼ਨ ਕਿਦਾਂ ਹੈ ਕੰਡੀਸ਼ਨ ਵਾਲੇ ਉਹਦੀ ਕੋਈ ਟਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਜਾ ਗਏ ਲੰ ਅੱਜ ਕਹਿੰਦੇ ਅਲਟਰਾਸਾਉਂਡ ਹੋਊਗਾ ਕਦੇ ਹੋਊਗਾ ਥੜੀ ਮੈਡਮ ਦੇ ਕੋਲ ਉਹਦਾ ਉਹ ਹੈ ਉਹ ਬਿਲਕੁਲ ਹੀ ਲੈ ਕੇ ਚੱਲੇਗੀ ਛੁੱਟੀ ਚਲੀਗੀ ਇਹ ਨਾ ਮੈਂ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ ਉਹ ਤਾਂ ਅੰਦਰ ਵੀ ਨਹੀਂ ਨਾ ਬੜਨ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਕੁਝ ਨਹੀਂ ਕੋ ਉਲਟਾ ਉਹਨਾਂ ਦੇ ਉਹ ਉਹਨਾਂ ਨੇ ਆਪਣੇ ਜਿਹੜੀ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਗਲ ਕਰਾਤਾ ਉਹਨਾਂ ਦੇ ਬਿਆਨ ਲੈ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦਾ ਵੀ ਆਣ ਕੇ ਤੁਸੀਂ ਦੋ ਇੱਥੇ ਕਿਤੇ ਸੀ ਡਰਾਈਵਰ ਇੱਥੇ ਜਿਹੜੇ ਹੋਏ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ ਮੈਂ ਕਹਿੰਦੀ ਹੁਣ ਮੈਂ ਇਕੱਲਾ ਜਾਣਾ ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਹੁਣ ਦੋ ਤੁਸੀਂ ਨੂਆ ਨਹੀਂ ਆਏ ਤੁਸੀਂ ਨੂਆ ਨੂੰ ਤੁਸੀਂ ਰੈਫਰ ਡਰਾਈਵਰ ਕਰ ਰਹੇ ਹੋ ਜਿਹੜੇ ਮੁੰਡੇ ਨੂੰ ਹੋਣੀ ਬਾਰੇ ਮੈਂ ਮੁੰਡੇ ਨੂੰ ਰੈਫਰ ਕਰਾਂ ਸਰ ਮੈਂ ਮੁੰਡਾ ਨੂੰ ਰੈਫਰ ਕਰਾਇਆ ਸੁਨਵਾਈ ਕੋਲ ਸੁਨਵਾਈ ਕੋਲ ਨਹੀਂ ਹੋਈ ਫੋਨ ਨਹੀਂ ਕਰ ਰਹਾ ਡੈਡੀ ਸੁਨਵਾਈ ਐਸ ਐਚਓ ਜਿਹੜਾ ਗੰਡਿਆ ਗੜੀ ਆ ਕੋਈ ਸੁਨਵਾਈ ਨਹੀਂ ਕਰ ਰਹਾ ਉੱਡੀਆਂ ਗੱਲਾਂ ਹੋਰੇ ਕਰ ਰਿਹਾ ਤੂੰ ਕਹਿੰਦਾ ਆਜਮ ਨੇ ਉਹ ਕੋਈ ਬੰਦੇ ਫਰੋਚ ਚਲੇ ਨਹੀਂ ਆ ਫਰੋਚ ਚਲੇ ਸਾਫਾ ਸਰਪੰਚ ਜੀ ਦਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕਿਦੀਆਂ ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਤੁਹਾਨੂੰ ਕੋ ਕਰਨਾ ਅਸੀਂ ਕਿਸੇ ਨਾਲ ਪਿੰਡ ਚ ਜਾ ਕੇ ਜਿਹੜੀ ਵੈਰੀਫਾਈ ਕਰਤੀਆ ਜਾਵੇ ਇਹ ਤਾਂ ਚੱਲ ਬਿਆਨਵੇ ਜੀ ਤੇ ਹੋਈ ਜਾਣੀ ਆ ਮੈਂ ਕਿਵੇਂ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਆਕੇ ਬਿਆਨ ਲੈਣ ਕਿੰਨੇ ਵਜੇ ਦੀ ਘਟਨਾ ਹੈ ਕੋਈ 8:30 ਲੜਾਈ ਦਾ ਕਾਰਨ ਕੀ ਸੀ ਭਾਈ ਜੀ ਕਿਉਂ ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਣਾ ਗੱਟ ਰਹੇ ਸੀ ਤੁਹਾਡੇ ਪਰਿਵਾਰ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਣਾ ਕਿਉਂ ਗੱਟ ਰਹੇ ਹੋ ਉਸਨੇ ਉਸੇ ਬੰਦੇ ਹਰਦੀਪ ਸਿੰਘ ਸਾਨਾ ਪ੍ਰੇਮ ਸਿੰਘ ਉਹਨੇ ਫੋਨ ਕਰਿਆ ਦਾਰੂ ਪੀਤੀ ਵੀ ਸੀ ਉਹਦੀ ਉਹਨੇ ਫੋਨ ਇਹ ਕੀਤਾ ਕਹਿੰਦਾ ਵੀ ਮੈਨੂੰ ਕੁੱਟਿਆ ਪਹਿਲਾਂ ਵੀ ਲੜਾਈ ਸੀ ਭਾਈ ਹਾਂਜੀ ਪਹਿਲਾਂ ਵੀ ਲੜਾਈਆਂ ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਦੀ ਇਹ ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਤੈਨੂੰ ਡਿਊਟੀ ਦਰਵਾ ਦਾਂ ਜਿਹੜਾ ਡੀਆਈਜੀ ਦਫਤਰ ਲੱਗਿਆ ਵਾਦਰਸੇਮ ਸਿੰਘ ਇਹ ਕਹੇ ਜਾਂ ਕਦੇ ਆਪਣੇ ਨੂੰ ਡਾਂਗਦਰ ਦੱਸਦਾ ਕਦੇ ਕਹਦਾ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੈਨੂੰ ਨੌਕਰੀ ਤੋਂ ਕਰਵਾਇਆ ਜਾਵੇ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਕਾਰਵਾਈ ਦੀ ਮੰਗ ਤਾਂ ਇਹ ਜੀ ਦੇਖ ਲਓ ਤੁਸੀਂ ਆਪਣੀ ਫੋਟੋ ਜੀ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਿਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਇਹ ਤੁਸੀਂ ਹਾਸਲ ਕਰੋ ਹਾਸਲ ਕਰੋ ਤੁਸੀਂ ਹਾਸਲਰ ਕੋਈ ਨਹੀਂ ਲੇਕਿਨ ਬਹੁਤ ਬੰਤ ਕੰਮ ਬਾਈ ਜੀ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰੋ ਰਹੇ ਹੋਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖੇ ਤੁਹਾਡਾ ਹਾਲ ਕਰਿਆ ਬਣਾ ਮੈਂ ਦੇਖ ਨਹੀਂ ਸਕਦਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੀ ਜੀ ਨਹੀਂ ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ ਸੱਚੇ ਅਧਿਕਾਰੀਆਂ ਦੇ ਹੁਣ ਸਨੀਵਾਰ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਤਾ ਵਾਲੇ ਮੈਂ ਕਿਹੜੇ ਹਿਸਾਬ ਨਾਲ ਕਰਾਂ ਇੱਕ ਮਲਾਜਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ ਐਸਾ ਕਿ ਕੋਈ ਉਹ ਨਹੀਂ ਕਰ ਰਿਹਾਗਾ ਰਸਤਾ ਕੀ ਦੇਖਦੇ ਹੋਗੇ ਫਿਰ ਹੁਣ ਰਸਤਾ ਤੇ ਅ ਜਿਹੜੇ ਕਿ ਮੇਰੇ ਜਵਤਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ ਜੀ ਦੇਖ ਜਿਹੜੀਆਂ ਤੁਹਾਡੀਆਂ ਨੂਹਾਂ ਦੀ ਗੱਲ ਕਰ ਰਹੇ ਹੋ ਪ੍ਰੈਗਨੈਂਸੀ ਲੱਤਾਂ ਮਰੀਆਂ ਉਹਨਾਂ ਦੇ ਹਾਲਾਤ ਕਿ ਦਰਦ ਸੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ ਹਲੇ ਤੱਕ ਅਲਟਰਾ